किसान जिंदाबाद किसान दियालों तक कट नहीं लगड़ देंगे किसाना दिया फसलों तेज नहीं लगन देंगे ਦੇ ਪ੍ਰਸ਼ਾਸਨ ਨੂੰ ਮਰਦਾਬਾਦ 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 ਨਾ ਨਾ ਮਜ਼ਦੂਰਾਂ ਦਾ ਇੱਕ ਜਿੰਦਾਬਾਦ ਜਿੰਦਾਬਾਦ ਨਹੀਂ ਲਗਣਗੇ ਨਹੀਂ ਫਸਲਾਂ ਨੂੰ ਕੱਟ ਨਹੀਂ ਲਗਣ ਦੇਾਂਗੇ ਨਹੀਂ ਲਗਣ ਦੇਾਂਗੇ ਨਹੀਂ ਲਗਣ ਦੇਾਂਗੇ ਬਲਦਾਸ ਹੋਣ ਵਾਲਾ ਪ੍ਰਸ਼ਾਸਨ ਮਰਦਾਬਾਦ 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 ਰੋਟੀ ਚ ਭਾਈਵਾਲ ਪ੍ਰਸ਼ਾਸਨ ਮਰਦਾਬਾਦ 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 ਅਸੀਂ ਜੀ ਅੱਜ ਦੋਨਾਂ ਜਥੇਬੰਦੀਆਂ ਨੂੰ ਭਾਰਤੀ ਕਿਸਾਨ ਯੂਨੀ ਕ੍ਰਾਂਤੀਕਾਰੀ ਤੇ ਭਾਰਤੀ ਕਿਸਾਨ ਯੂਨੀਅਨ ਇਕਤਾ ਗ੍ਰਾਮ ਵੱਲੋਂ ਫਤੇਗੜ ਚੂੜੀਆਂ ਦੀ ਦਾਣਾ ਮੰਡੀ ਦੇ ਵਿੱਚ ਜਿਹੜਾ ਮਾਰਕੀਟ ਕਮੇਟੀ ਦਾ ਦਫ਼ਤਰ ਇੱਥੇ 11 ਵਜੇ ਤੋਂ ਲੈ ਕੇ ਆਪਾਂ ਇੱਥੇ ਬਿਲਕੁਲ ਸ਼ਾਂਤਮਈ ਰੋਸ ਧਰਨੇ ਤੇ ਬੈਠੇ ਆਂ ਉਹ ਰੋਸ ਧਰਨਾ ਅਸੀਂ ਇਸ ਕਰਕੇ ਦੇ ਰਹੇ ਆਂ ਕਿ ਅਸੀਂ ਪਿਛਲੀ ਦਿਨੀ ਸਾਨੂੰ ਮੰਡੀ 'ਚ ਪਤਾ ਲੱਗਾ ਵੀ ਇੱਥੇ ਬਹੁਤ ਸਾਰਾ ਫੇਰ ਪਿਛਲੇ ਸਾਲ ਵਾਂਗੂ ਪਰ ਮੁੱਲ ਦੇ ਉੱਤੇ ਘੱਟ ਲੱਗ ਰਿਹਾ ਜਿਹੜੇ ਆਰਓ ਨੇ 150 ਰੁਪਏ ਤੋਂ ਲੈ ਕੇ 2.5 300 ਰੁਪਏ ਤੱਕ ਪ੍ਰਤੀ ਕੁਇੰਟਲ ਘੱਟ ਲਾ ਰਹੇ ਨੇ ਅਸੀਂ ਉਦੋਂ ਦੋਨੋਂ ਜਥੇ ਬੰਦੀਆਂ ਵੱਲੋਂ ਚੇਅਰਮੈਨ ਮਾਰਕੀਟ ਕਮੇਟੀ ਨੂੰ ਮਿਲੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਪਿਆ ਅਸੀਂ ਕੱਟ ਨਹੀਂ ਲਗਣ ਦੇਾਂਗੇ ਪਰ ਫਿਰ ਵੀ ਮੈਨੂੰ ਦੋ ਦਿਨ ਦਾ ਸਮਾਂ ਦੇ ਦਿਓ ਮੈਂ ਡੀਸੀ ਗੁਰਦਾਸਪੁਰ ਨਾਲ ਗੱਲ ਕਰਨਾ ਅਸੀਂ ਦੋ ਦਿਨ ਦਾ ਸਮਾਂ ਦੇ ਕੇ ਅਸੀਂ ਤੀਜੇ ਦਿਨ ਆਏ ਆ ਤੀਜੇ ਦਿਨ ਵੇਖੋ ਜੀ ਅਸੀਂ ਹੁਣ ਲਗਭਗ 2 ਵਜੇ ਚੱਲੇ ਆ 11 ਵਜੇ ਤੋਂ ਲੈ ਕੇ ਤੇ 2 ਵਜੇ ਤੱਕ ਬੈਠੇ ਆ ਸਾਡੀ ਮੰਗ ਆ ਵੀ ਜਿਹੜੀ ਕਿਸਾਨਾਂ ਨੇ ਆਪਣੀ ਖੂਨ ਪਸੀਨੇ ਨਾਲ ਇਹਨਾਂ ਪਾਲੀਆ 6 ਮਹੀਨੇ ਉਹਨੂੰ ਅੱਜ ਐਡਾ ਵੱਡਾ ਕੱਟ ਲਾ ਕੇ ਤੇ ਉਹਦਾ ਬਹੁਤ ਤੜਾ ਨੁਕਸਾਨ ਕੀਤਾ ਜਾ ਰਿਹਾ ਇਸੇ ਤਰ੍ਹਾਂ ਦੇ ਮੌਸਮੀ بارش ਹੋਣ ਕਰਕੇ ਝੋਨੇ ਦਾ ਰੰਗ ਕਹਿੰਦੇ ਬਦਰੰਗ ਹੋ ਗਿਆ ਉਹਨੂੰ ਵੀ ਕੱਟ ਲਈ ਜਾ ਰਹੀ ਆ ਸਾਡੀ ਮੰਗ ਆ ਕਿ ਜਿਹੜੇ ਸੇਲ ਜਿਹੜੀ ਆ ਅਸਲ ਤਾਂ ਇਹ ਸਮਝਦੇ ਆ ਵੀ ਜਿਹੜੀ ਸੇਲ ਆ ਉਹ ਤੇ ਇੱਕ ਬਹਾਨਾ ਆ ਸਰਕਾਰ ਅਸਲ 'ਚ ਫਸਲ ਖਰੀਦਣਾ ਹੀ ਨਹੀਂ ਚਾਹੁੰਦੀ ਝੋਨਾ ਖਰੀਦਣਾ ਹੀ ਨਹੀਂ ਚਾਹੁੰਦੀ ਅਸੀਂ ਕਹਿੰਦੇ ਆ ਵੀ ਜਿਹੜਾ ਸੇਲ ਦੇ ਵਿੱਚ ਢਿੱਲ ਦੇ ਕੇ ਬੇਮੌਸਮੀ بارش ਹੋਣ ਕਰਕੇ ਤੇ ਢਿੱਲ ਦਿੱਤੀ ਜਾਏ ਤੇ ਕਿਸਾਨਾਂ ਦਾ ਜਿੱਥੇ 17 ਮੌਸਰ ਦੀ ਗੱਲ ਕੀਤੀ ਜਾਂਦੀ ਆ ਉੱਥੇ ਉਹਨੂੰ ਘੱਟ ਤੋਂ ਘੱਟ 21 ਤੱਕ ਖੜਿਆ ਜਾਏ ਤੇ ਉਹਨਾਂ ਦਾ ਝੋਨਾ ਜਿਹੜਾ ਪੂਰੇ ਰੇਟ ਤੇ ਉਹਨਾਂ ਨੂੰ ਸਹੀ ਰੇਟ ਦਿੱਤਾ ਜਾਵੇ ਇੱਥੇ ਜਿਹੜਾ ਜਿਹੜੇ ਦਾਣੇ ਬਦਰੰਗ ਹੋ ਗਿਆ ਇਹਦੇ ਪਿੱਛੇ ਵੀ ਚਲੋ ਕਿਸਾਨ ਦਾ ਕੋਈ ਕਸੂਰ ਨਹੀਂਗਾ ਕਿਸਾਨ ਨੇ ਖੇਤੀਬਾੜੀ ਵਾਲੇ ਦਫ਼ਤਰਾਂ ਚੋਂ ਬੀਜ ਲਿਆ ਆ ਇਹ ਕਹਿੰਦੇ ਆ ਵੀ ਜਿਹੜੀ ਹਲਦੀ ਰੋਗ ਆ ਜਾਂ ਬਦਰੰਗ ਦਾਣੇ ਆ ਇਹ ਚਾਹੇ ਤੇ ਬਿਮਾਰੀ ਨਾਲ ਹੋਇਆ ਤੇ ਚਾਹੇ ਜਿਹੜੇ ਆ ਇਹ ਮੌਸਮ ਦੀ بارش ਕਰਕੇ ਉਹਦੇ ਜਿਵੇਂ ਚੰਨੇ ਆ ਵੀ ਸਰਕਾਰ ਢੇਲ ਦੇਵੇ ਦਾਣਿਆਂ ਦੀ ਗਿਣਤੀ ਵਧਾ ਦੇ ਬਦਰੰਗ ਦਾਣਿਆਂ ਦੀ ਤੇ ਉਹਨੂੰ ਢੇਲ ਦੇ ਕੇ ਪੂਰਾ ਰੇਟ ਦਿੱਤਾ ਜਾਵੇ ਨਾਲ ਦੀ ਨਾਲ ਸਾਡੀ ਇਹ ਆ ਵੀ ਐਰ ਕੀ ਜਿਹੜੀ ਆ ਵਾਹਿਗੁਰੂ ਜੀ ਕੀ ਫਤਿਹ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨ ਆਏ ਹਾਂ ਕਿ ਕਿਸਾਨ ਪਹਿਲਾਂ ਹੀ ਬੁਰੀ ਤਰ੍ਹਾਂ ਇਸ ਹੜ੍ਹ ਦੀ ਮਾਰ ਹੇਠ ਆਇਆ ਹੋਇਆ ਬਹੁਤ ਜ਼ਿਆਦਾ ਰਕਬਾ ਜੋ ਝੋਨੇ ਦਾ ਬਰਬਾਦ ਹੋ ਚੁੱਕਾ ਹੈ ਜੋ ਕਿਸਾਨ ਆਪਣੇ ਭਰਾ ਦੀ ਬਾਹ ਫੜਨ ਵਾਸਤੇ ਜਾਂ ਉਹਨਾਂ ਦੀ ਮਦਦ ਕਰਨ ਵਾਸਤੇ ਜਿਨ੍ਹਾਂ ਕਿਸਾਨਾਂ ਦਾ ਝੋਨਾ بچਿਆ ਉਹਨਾਂ ਨੂੰ ਵੀ ਸਾਡਾ ਪ੍ਰਸ਼ਾਸਨ ਮੰਡੀ ਬੋਰਡ ਛੈਲਰਾਂ ਵਾਲੇ ਸਾਰੇ ਹੀ ਰਲ ਕੇ ਮਾਰ ਰਿਹਾ ਇਸ ਕਰਕੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਮੀਡੀਆ ਦੇ ਥਰੂ ਇੱਕ ਘੜ ਤੋਂ ਕੱਟ ਜੇ ਸਾਡਾ ਇੱਕ ਭਰਾ ਬਚਿਆ ਉਹਨੂੰ ਉਹਦਾ ਪੂਰਾ ਮੁੱਲ ਦੇ ਕੇ ਉਹਦੇ ਘਰ ਦੇ ਉਹਦੇ ਪੈਸੇ ਜਾਣ ਉਹ ਦੂਸਰੇ ਕਿਸਾਨ ਦੀ ਬਾਹ ਫੜ ਸਕੇ ਇੱਕ ਨੂੰ ਤੇ ਬੇਵਕਤਾ ਹੜ ਮਾਰ ਗਿਆ ਜਿਹੜੀਆਂ ਸਰਕਾਰਾਂ ਨੇ ਆ ਭੇਜਿਆ ਦੂਸਰੇ ਨੂੰ ਸਾਡੀ ਮੰਡੀ ਬੋਰਡ ਦੇ ਅਧਿਕਾਰੀ ਜਾਂ ਸਾਡੇ ਸ਼ੈਲਰਾਂ ਵਾਲੇ ਨਾਲ ਰਲ ਕੇ ਮਾਰ ਰਹੇ ਆ ਜੋ ਗਰਦਾਸਪੁਰ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ BKU ਅਗਰਾਹ ਨੇ ਰਲ ਕੇ ਮੋਰਚਾ ਲਾਇਆ ਅਸੀਂ ਇਹ ਛਲਟ ਨੂੰ ਬਿਲਕੁਲ ਬਦਾਸ਼ ਨਹੀਂ ਕਰਾਂਗੇ ਜੇਕਰ ਇਹ ਨਹੀਂ ਮੰਨਦੇ ਤੇ ਪਤਾਂਜੀ ਹੁਣੀ ਕਹਿ ਕੇ ਗਏ ਆ ਸਾਡਾ ਡੈਡ ਲਾਈਨ ਦਾ ਟਾਈਮ ਜਿਹੜਾ ਖਤਮ ਹੋ ਗਿਆ ਅਸੀਂ ਬੇਨਤੀ ਕਰਾਂਗੇ ਦੋਹਾਂ ਪੰਧਨ ਸਾਹਿਬਾਂ ਨੂੰ ਕਿ ਸਾਨੂੰ ਕੋਈ ਤੇਜ਼ ਐਕਸ਼ਨ ਦੇ ਕੇ ਇਸ ਕੋਲ ਦਾ ਮੁਖ ਹੁਣ ਦੂਸਰੇ ਪਾਸੇ ਨੂੰ ਕੀਤਾ ਜਾਏ ਤਾਂ ਕਿ ਟਾਈਮ ਬਹੁਤ ਹੋ ਗਿਆ 4 ਘੰਟੇ ਤੋਂ ਅਸੀਂ ਇੰਨ ਧਰਨਾ ਲਾ ਕੇ ਬੈਠੇ ਆਂ ਦਲਜੀਤ ਸਿੰਘ ਟਾਵਰ ਭਾਤੀਸਾੜੀ ਦਾ ਜਿਹੜਾ ਸੰਕਟ ਮੈਂ ਬੇਨਤੀ ਕਰਦਾ ਕਿ ਅੱਜ ਅਸੀਂ ਐਸਡੀਐਮ ਦਫ਼ਤਰ ਮੋਰੇ ਬੈਠੇ ਹੋਏ ਕਿਉਂਕਿ ਹੜ੍ਹ ਨਾਲ ਕੁਝ ਲੋਕ ਤੇ ਕਿਸਾਨਾਂ ਦਾ ਅੱਧਾ ਪੰਜਾਬ ਜਿਹੜਾ ਉਹ ਡੁੱਬ ਗਿਆ ਬਾਕੀ ਜਿਹੜੇ ਰਹਿ ਗਏ ਕਿਸਾਨਾਂ ਦੀ ਸ਼ਰੀਆਂ ਵਿੱਚ ਲੁੱਟ ਹੋ ਰਹੀ ਆ ਕਿਸਾਨਾਂ ਵੀ ਕਿਉਂਕਿ ਇਹੋ ਜਿਹੇ ਜਿਹੜੇ ਕਾਨੂੰਨ ਬਣਾਉਂਦੇ ਆਪਣੇ ਮਰਜ਼ੀ ਮਰਜ਼ੀ ਦੇ ਕਾਨੂੰਨ ਬਣਾਏ ਜਾ ਰਹੇ ਅੱਜ ਉਹਨਾਂ ਨੂੰ ਲੈ ਕੇ ਅਸੀਂ ਬੈਠੇ ਹੋਏ ਹਾਂ ਕਿਉਂਕਿ ਕਿਸਾਨ ਜੀ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ ਵੀ ਅੱਜ ਸਰਕਾਰ ਦਾ ਰੇਟ ਜਿਹੜਾ ਆ ਉਹ ਸਰਕਾਰੀ ਰੇਟ ਤੋਂ 80 ਰੁਪਏ ਤੇ ਕੱਟ ਰਹੇ ਨੇ ਇਸ ਕਰਕੇ ਅਸੀਂ ਬੇਨਤੀ ਕਰਦੇ ਵੀ ਕਿਸਾਨ ਦਾ ਜਿਹੜਾ ਹੱਕ ਉਹਨੂੰ ਕਿਸਾਨ ਦਿੱਤਾ ਜਾਵੇ। ਪਹਾੜ ਗੁਰਮੁਖੀ ਕਾਰਾ ਬਾਕਬਾਕਲਾਂ ਔਰ ਅੱਜ ਇੱਥੇ ਦਾਣਾ ਮੰਡੀ ਫਤਿਹਗੜ ਚੂੜੀਆਂ ਦੇ ਵਿੱਚ ਸਾਡੀ ਦੋਨੋਂ ਜਥੇਬੰਦੀ ਨੇ ਜਿਹੜਾ ਸਕੱਤਰ ਮਾਰਕੀਟ ਕਮੇਟੀ ਦੇ ਪ੍ਰੈਸ ਰੂਮ ਦਫ਼ਤਰ ਫਤਿਹਗੜ ਚੂੜੀਆਂ ਦੇ ਸਾਹਮਣੇ ਕਿਸਾਨਾਂ ਦੇ ਹੋਰੇ ਲੋਟਰ ਨੂੰ ਲੈ ਕੇ ਜਿਹੜਾ 150 ਤੋਂ ਲੈ ਕੇ 300 ਰੁਪਏ ਤੱਕ ਕਦੀ ਕੰਟਰੋਲ ਕੱਟ ਲਾਇਆ ਜਾ ਰਿਹਾ ਉਹਦੇ ਸਬੰਧ ਦੇ ਉਹਦੇ ਰੋਸ ਵੱਜੋ ਇੱਥੇ ਆਪਾਂ ਧਰਨਾ ਲਾਇਆ ਸੀ ਉਹ ਸਕੱਤਰ ਮਾਰਕੀਟ ਕਮੇਟੀ ਨਾਲ ਗੱਲ ਵੀ ਸਾਡੇ ਸਾਥੀਆਂ ਦੀ ਬਿਲੋਈ ਪਰ ਉਹ ਸਕੱਤਰ ਵੱਲੋਂ ਅਜੇ ਤੱਕ ਕੋਈ ਪਰਵਾਹਗਾ ਰਣੀ ਦਿੱਤਾ ਗਿਆ ਉਹਦੇ ਸਬੰਧ ਵਿੱਚ ਆਪਾਂ ਜਿਹੜਾ ਅੱਜ ਦਾ ਜਿਹੜਾ ਰੋਸ ਧਰਨਾ ਦੇਣ ਜਾ ਰਹੇ ਆ ਵੀ ਜਿਹੜਾ ਕਟੋ ਬੰਦ ਕੀਤਾ ਜਾਵੇ ਤੇ ਜਿਹੜੇ ਝੂਠੇ ਪਰਤੇ ਨਜਾਜ਼ ਕਿਸਾਨਾਂ ਦੇ ਪਾਏ ਜਾ ਰਹੇ ਪ੍ਰਾਲੀ ਦੇ ਸਬੰਧ ਚ ਸਰਕਾਰ ਉਹਨੂੰ ਸਾਮਣੇ ਵਾਸਤੇ 200 ਰੁਪਏ ਪ੍ਰਤੀ ਕਟਾ ਬਾਂਸ ਦੇ ਕਹਿੰਦੇ ਕਨਾਲ ਆਪਾਂ ਇਹ ਸਰਕਾਰ ਤੋਂ ਮੰਗ ਕਰਦੇ ਆਂ ਤੇ ਜਿਹੜਾ ਅੱਜ ਕਿਸਾਨ ਖੱਜਲ ਖਵਾਰ ਹੋ ਰਿਹਾ ਖਾਦ ਲੈਣ ਵਾਸਤੇ ਡੀਏਪੀ ਖਾਦ ਜਿਹੜੀ ਡੀਏਪੀ ਖਾਦ ਡੀਏਪੀ ਖਾਦ ਹੈ ਜਿਹੜੀ ਉਹ ਬਾਜ਼ਾਰ ਦੇ ਵਿੱਚ ਬਲਬ ਨਹੀਂ ਆ ਮੁੱਖ ਰੂਪ ਦੇ ਸਰਕਾਰ ਉਹ ਦਾਇਆ ਖਾਦ ਜਿਹੜਾ ਉਹਦਾ ਪ੍ਰਵਾਹ ਯੋਗ ਪ੍ਰਬੰਧ ਕਰੇ ਤੇ ਜਿਹੜੇ ਝੂਠੇ ਪਰਚੇ ਪਾਉਣੇ ਪਰਾਲੀ ਸਬੱਤ ਉਹ ਬੰਦ ਕੀਤੇ ਜਾਵਾਂਗੇ ਜਿਹੜਾ ਅੱਜ ਧਰਨਾ ਲਗਾਇਆ ਗਿਆ ਉਹਦੇ ਚ ਜੋ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੇ ਮੰਗ ਰੱਖੀ ਹੈ ਵੀ ਜੋ ਇੱਥੇ ਸਾਡੀਆਂ ਫਸਲਾਂ ਤੇ ਕਟ ਲਾ ਕੇ ਸਾਡਾ ਜਿਹੜੀ ਫਸਲ ਚੱਕੀ ਜਾਂਦੀ ਹੈ ਅਜੇ ਕੋਈ ਮਾਮਲਾ ਮੇਰੇ ਧਿਆਨ ਚ ਨਹੀਂ ਆਇਆ ਅਜੇ ਤੱਕ ਮੈਂ ਮੰਡੀਆਂ ਚ ਵਿజిਟ ਕਰਦਾ ਆ ਆਲਮੋਸਟ ਅਸੀਂ ਡੇਲੀ ਜਾ ਰਹੇ ਹਾਂ ਕਿਸਾਨਾਂ ਨਾਲ ਵੀ ਰابطਾ ਆੜਤੀਆਂ ਨਾਲ ਵੀ ਰابطਾ ਆੜਤੀਆਂ ਨੂੰ ਬੁਲਾ ਕੇ ਦੋ ਵਾਰ ਮੈਂ ਮੀਟਿੰਗ ਕਰ ਚੁੱਕਾ ਹਾਂ ਇਸ ਮਸਲੇ ਤੇ ਵੀ ਸਮਝਾਇਆ ਜਾ ਚੁੱਕਾ ਪਰੰਤੂ ਫੇਰ ਵੀ ਜੇ ਕੋਈ ਐਜੰਸੀ ਵਾਲਾ ਬੰਦਾ ਜਾਂ ਕੋਈ ਆਰਟੀ ਖਰਾਬ ਕਰਦਾ ਤਾਂ ਮੇਰੇ ਧਿਆਨ ਚ ਲਿਆਉਣਾ ਸੀ ਉੱਥੇ ਸਖਤ ਕਾਰਵਾਈ ਕਰਾਂਗੇ ਅਜਾਇ ਕੋਈ ਨਹੀਂ ਹੁੰ ਦਿੱਤਾ ਜਾਏਗਾ ਜਿਹੜਾ ਕਿਸਾਨਾਂ ਨਾਲ ਧੱਕਾ ਹੋਵੇ ਕਿਸੇ ਤਰ੍ਹਾਂ ਦੀ ਕੋਈ ਪ੍ਰੇਸ਼ਾਨੀ ਨਹੀਂ ਆਉਂਦੀ ਜੀ ਐਲੀਬੀ ਆ ਜੀ